ਲਓ ਜੀ, ਪ੍ਰੀਤ ਬਣਾਉਣ ਲੱਗੀ ਆ ਰੋਟੀ ਪਾਣੀ। ਤੇ ਅੱਜ ਦਾ ਜਿਹੜਾ ਸਾਡਾ vlog ਅੱਜ ਵੀ ਨਹੀਂ ਅਪਲੋਡ ਹੋ ਪਾਇਆ, ਕਿਉਂਕਿ ਜਿਹੜਾ ਸਾਡਾ ਇੱਥੋਂ ਦਾ ਮਤਲਬ ਵਾਈਫਾਈ ਜਿਹੜਾ ਸੀਗਾ, ਜਿਹੜਾ ਸਾਡਾ ਵਾਈਫਾਈ ਆ ਉਹ ਪੁਰਾਣੇ ਘਰ 'ਚ ਹੀ ਲੱਗਾ, ਤੇ ਹੁਣ ਨਵੇਂ ਘਰ ਦੇ ਵਿੱਚ ਅਜੇ ਕੋਈ ਵਾਈਫਾਈ ਦੀ ਮਤਲਬ ਇੱਦਾਂ ਦੀ ਕੋਈ ਚੀਜ਼ ਨਹੀਂ ਅਜੇ ਲੱਗੀ, ਤੇ ਬਹੁਤ ਔਖਾ ਆ ਹਜੇ, ਨੈੱਟ ਤੋਂ ਬਹੁਤ ਪ੍ਰੋਬਲਮ ਆਉਣ ਡਈ ਆ ਸਾਨੂੰ। ਇਸ ਕਰਕੇ ਆਪਾਂ ਜਿਹੜੀਆਂ ਵੀਡੀਓ ਹੈਗੀਆਂ ਅਪਲੋਡ ਨਹੀਂ ਕਰ ਪਾ ਰਹੇ, ਤੇ ਸੋ ਸੌਰੀ। ਬਾਕੀ ਚਲੋ ਕਰਦੇ ਹਾਂ ਗੱਲਬਾਤ ਆਪਾਂ ਵੀਰ ਨਾਲ, ਵਾਈਫਾਈ ਵਾਲੇ ਵੀਰ ਨਾਲ, ਤਾਂ ਫਿਰ ਆਪਾਂ ਲਗਵਾਵਾਂਗੇ ਹੁਣ ਵਾਈਫਾਈ ਇੱਥੇ ਵੀ, ਤੇ ਫਿਰ ਵੀਡੀਓ ਵਗੈਰਾ ਸਾਰੀਆਂ ਅਪਲੋਡ ਹੋਣਗੀਆਂ ਸਹੀ ਤਰੀਕੇ ਨਾਲ। ਹਜੇ ਤੁਹਾਨੂੰ ਪਤਾ ਹੀ ਹੈ, ਹਜੇ ਸੈਟਿੰਗ ਵਗੈਰਾ ਹੋ ਰਹੀ ਹੈ, ਹਜੇ ਵੀ 3-4 ਦਿਨ ਹੋ ਗਏ ਨੇ ਇਸੇ ਕੰਮਾਂ 'ਚ ਹੀ ਲੱਗੇ ਹੋਏ ਆ ਕਿ ਸੈਟਿੰਗ ਕਰਨ ਤੇ ਹੀ, ਤੇ ਸੋ ਖਲੇਰਾ ਬਥੇਰਾ ਪਿਆ ਹਜੇ। ਤੇ ਗੁਰਬਾਜ ਸਾਹਿਬ ਕੀ ਕਰਦੇ ਨੇ? ਗੁਰਬਾਜ ਸਾਹਿਬ ਕੀ ਕਰ ਰਹੇ ਹੋ? ਗੁਰਬਾਜ ਸਾਹਿਬ ਆਪਣੇ ਪੰਗੇ ਲੈਣ ਡੇ ਨੇ, ਰੋਟੀ ਪਾਣੀ ਖਾਣ ਡੇ ਆ। ਆਹ ਵੇਖੋ ਨਾ, ਇਹ ਖਲੇਰਾ ਵਗੈਰਾ ਉੱਦਾਂ ਹੀ ਪਿਆ ਵਾ, ਹਜੇ ਕੋਈ ਮਤਲਬ ਸੈਟਿੰਗ ਨਹੀਂ ਹੋਈ ਹੈਗੀ ਸਾਰੇ ਬੰਨੇ, ਤੇ ਔਖਾ ਹੋਇਆ ਪਿਆ ਕੰਮ ਯਾਰ। ਤੇ ਚਲੋ ਹੋ ਜੂਗੀ, ਇੱਕ ਅੱਧਾ ਦਿਨ ਲੱਗੂਗਾ ਔਰ ਸੈਟਿੰਗ ਹੋ ਜੂਗੀ। ਫਿਰ ਨੈੱਟ ਦਾ ਵੀ ਆਪਾਂ ਵੇਖਦੇ ਹਾਂ ਕੀ ਮਾਹੌਲ ਕਰਨਾ ਹੈਗਾ, ਤੇ ਉਸ ਤੋਂ ਬਾਅਦ ਫਿਰ ਆਪਾਂ ਕਰਾਂਗੇ ਜੀ ਛੇਤੀ ਤੋਂ ਛੇਤੀ ਵੀਡੀਓ ਜਿਹੜੀਆਂ ਆਪਣੀਆਂ ਅਪਲੋਡ, ਹਨਾ ਜੀ। ਬੜਾ ਔਖਾ ਹੋਇਆ ਪਿਆ ਮੈਂ ਕਿਹਾ ਨੈੱਟ ਤੋਂ ਬਿਨਾਂ ਵੀ, ਹਨਾ, ਬਹੁਤ ਔਖਾ ਆ ਕੰਮ। ਹੈਂ?
ਫੋਨ ਮੇਰਾ ਵੀ ਬੰਦ ਹੈ।
ਤੁਹਾਡਾ ਫੋਨ ਤੇ ਆਹੋ ਬੰਦ ਹੀ ਪਿਆ। LCD। LED, ਆਹੋ, ਤੇ ਉਹ ਵੀ ਬੰਦ ਆ।
ਉੱਧਰੋਂ ਨਵੀਂ ਜਗ੍ਹਾ ਉੱਪਰੀ ਉੱਪਰੀ।
ਹਾਂ, ਆਹੋ।
ਕਰਨਾ ਪੈਣਾ ਸਾਰਾ ਕੁਛ।
ਉਹ ਮੈਂ
ਘਰ 'ਚ LCD ਵਾਲਾ ਟੀਵੀ ਵਗੈਰਾ ਚੱਲਦਾ ਰਹੇ ਨਾ, ਫਿਰ ਸਮਾਨ।
ਆਹੋ। ਇਹ ਤੇ ਹੈ ਹੀ ਹੈ।
ਬਾਕੀ ਇੰਨੇ ਦਿਨ ਹੋ ਗਏ, ਚਲੋ, ਫੀਲ ਤੇ ਨਹੀਂ ਆਉਂਦੀ। ਸਾਰਾ ਦਿਨ ਕੰਮ ਆ।
ਬਿਲਕੁਲ, ਬਿਲਕੁਲ। ਔਖਾ ਤੇ ਹੋਇਆ ਹੀ ਹੈ ਹਨਾ ਥੋੜ੍ਹਾ ਜਿਹਾ। ਚਲੋ ਕੋਈ ਨਹੀਂ, ਇੱਕ ਦੋ ਦਿਨਾਂ ਤੱਕ ਸ਼ਾਇਦ ਹਨਾ ਬਾਬਾ ਜੀ ਦੀ ਕਿਰਪਾ ਨਾਲ ਹੋ ਜਾਏਗਾ ਸਹੀ। ਚੱਲ ਜੇ ਵਾਈਫਾਈ ਲੱਗ ਜੇ ਫਿਰ ਕੋਈ ਦਿੱਕਤ ਨਹੀਂ ਆਪਾਂ ਨੂੰ ਇੰਨੀ। ਵਾਈਫਾਈ ਤੱਕ ਹੀ ਥੋੜ੍ਹਾ ਜਿਹਾ ਹੈਗਾ ਸੀ ਨਾ, ਫਿਰ ਤਾਂ ਆਪਣੀ ਵੀਡੀਓ ਵਗੈਰਾ ਆਪਣੀਆਂ ਮਤਲਬ ਜਲਦੀ ਤੋਂ ਜਲਦੀ ਅਪਲੋਡ ਹਨਾ ਹੋ ਜਾਇਆ ਕਰਨੀਆਂ। ਸੋ ਇਸ ਕਰਕੇ ਜਿਹੜੀਆਂ ਆਪਾਂ Video Upload ਨਹੀਂ ਕਰ ਪਾ ਰਹੇ, ਸਿਰਫ ਵਾਈਫਾਈ ਦੀ ਪ੍ਰੋਬਲਮ ਆਉਣ ਡਈ ਹੈ ਸਾਨੂੰ ਜੀ।